ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਮਹਲਾ ਨਾਵਾ। ਬਿਰਥਾ ਕਹੋ ਕੌਣ ਸਿਉ ਮਨ ਕੀ। ਲੋਭ ਗ੍ਰਸਿਓ ਦਸਹੁ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਰਹਾਉ। ਸੁਖ ਕੇ ਹੇਤ ਬਹੁਤ ਦੁਖ ਪਾਵਤ, ਪੇਵ ਕਰਤ ਜਨ ਜਨ ਕੀ। ਦਵਾਰਹਿ ਦਵਾਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਥ ਖੋਵਤ, ਲਾਜ ਨ ਲੋਕ ਹੱਸਣ ਕੀ। ਨਾਨਕ ਹਰਿ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਮਾਨਸ ਜਨਮ ਅਕਾਰਥ ਖੋਵਤ, ਲਾਜ ਨ ਲੋਕ ਹੱਸਣ ਕੀ। ਨਾਨਕ ਹਰਿ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਮੈਂ ਨਹੀਂ ਕਿਛ ਹੋਰ ਨਹੀਂ ਕਿਛ ਆਏ ਨ ਮੋਰਾ। ਅਵਸਰੈ ਲੱਜਾ ਰਾਖ ਲਿਓ ਸਤਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ। ਤੂੰ ਅੰਤਰਜਾਮੀ ਪੁਰਖ ਭਗਵਾਨ, ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਪਾਰ ਬਖਸ਼ਿਸ਼ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਨਾਵਾ। ਇੱਕ ਓੰਕਾਰ, ਉਹ ਅਕਾਲ ਪੁਰਖ ਇੱਕ ਹੈ ਤੇ ਸੱਚੇ ਸਤਿਗੁਰ ਦੀ ਕਿਰਪਾ ਨਾਲ ਜਿਹੜਾ ਸੰਸਾਰ ਦਾ ਚਾਲਕ ਸੰਚਾਲਕ ਹੈ, ਉਹ ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਰਾਗ ਆਸਾ ਮਹੱਲਾ ਨਾਵਾ। ਆਸਾ ਰਾਗ ਹੈ ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ। ਲੜੀਵਾਰ ਦਾ ਨੌਵੇਂ ਪਾਤਸ਼ਾਹ ਦਾ ਪਹਿਲਾ ਸ਼ਬਦ ਤੇ ਆਸਾ ਰਾਗ ਦਾ 233 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 411 ਅੰਗ ਤੇ ਸੁਸ਼ੋਭਿਤ ਹੈ। ਤੇ ਇਸ ਤੋਂ ਉਪਰੰਤ ਅਸ਼ਟਪਦੀਆਂ ਸ਼ੁਰੂ ਹੋ ਜਾਣਗੀਆਂ, 8-8 ਪਦਿਆਂ ਦੇ ਸ਼ਬਦ ਬੰਦ ਸ਼ੁਰੂ ਹੋ ਜਾਣਗੇ। ਆਓ ਵਿਚਾਰ ਨਾਲ ਜੁੜੀਏ, ਜੋ ਕਿ ਅੱਜ ਦੇ ਪਾਵਨ ਸ਼ਬਦ ਦੀ ਉਥਾਨਕ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਬਦ ਬਾਬੇ ਬਕਾਲੇ ਵਿਖੇ ਉਚਾਰਨ ਕੀਤਾ, ਜੋ ਕਿ ਮਨੁੱਖ ਦੀ ਬੇਬਲਤਾਈ ਨੂੰ ਦਰਸਾਉਂਦੀ ਹੈ। ਇਸ ਪਾਵਨ ਬਾਣੀ ਦੀਆਂ ਪੰਕਤੀਆਂ ਹਨ। ਬਿਰਥਾ ਕਹੋ ਕੌਣ ਇਉ ਸਿਉ ਮਨ ਕੀ। ਕਹਿੰਦੇ ਭਾਈ ਮੈਂ ਆਪਣੇ ਹਿਰਦੇ ਦੀ ਜਿਹੜੀ ਪੀੜਾ ਹੈ ਕਿਹਦੇ ਅੱਗੇ ਮੈਂ ਬਿਆਨ ਕਰਨਾ ਕਰਾਂ। ਬਿਰਥਾ ਕਹੋ ਕੌਣ ਸਿਉ ਮਨ ਕੀ, ਕਿਹਦੇ ਅੱਗੇ ਬਿਆਨ ਕਰਨਾ, ਕਿਉਂਕਿ ਜਿਸ ਪੈ ਖੋਲੋ ਗੰਠੜੀ ਦੁਖੀ ਪਰਿਆ ਆ। ਜਿਹਦੇ ਅੱਗੇ ਬਿਰਥਾ ਦੱਸਦਾ, ਆਪਣੀ ਵਿਅਥਾ ਦੱਸਦਾ, ਉਹ ਮੇਰੇ ਤੋਂ ਵੀ ਜ਼ਿਆਦਾ ਦੁਖੀ ਹੈ। ਤੇ ਸਤਿਗੁਰੂ ਕਹਿੰਦੇ ਨੇ ਕਿਹਦੇ ਅੱਗੇ ਖੋਲਣਾ, ਕਿਉਂਕਿ ਲੋਭ ਗ੍ਰਸਿਓ ਦਸਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਰਹਾਉ। ਲੋਭ ਵਿੱਚ, ਲਾਲਚ ਵਿੱਚ ਮਨ ਗ੍ਰਸਿਤ ਹੋਇਆ ਪਿਆ। ਦਸਹੂੰ ਦਿਸ ਧਾਵਤ, ਦਸਾਂ ਦਿਸ਼ਾਵਾਂ ਵਿੱਚ ਇਹ ਲੋਭੀ ਹੋਇਆ ਪਿਆ, ਜਿਹਨੂੰ ਸਤਿਗੁਰੂ ਕਹਿੰਦੇ ਨੇ ਲੋਭੀ ਜੰਤ ਨ ਜਾਣਈ, ਭਖ ਅਭਖ ਸਭ ਖਾਈ। ਲੋਭੀ ਨੂੰ ਇਹ ਨਹੀਂ ਪਤਾ ਹੁੰਦਾ ਕਿਹੜਾ ਚੰਗਾ ਕਿਹੜਾ ਮੰਦੜਾ ਹੈ। ਕਹਿੰਦੇ ਉਹਨੇ ਛਕਣਾ ਹੀ ਹੈ, ਤੇ ਚਾਹੇ ਬੇਈਮਾਨੀ ਚੋਰੀ ਠੱਗੀ ਨਾਲ ਹੀ ਯਾਰੀ ਨਾ ਹੋਵੇ, ਉਹਨੇ ਛਕਣਾ ਹੈ। ਲੋਭ ਗ੍ਰਸਿਓ ਦਸੂ ਦਿਸ ਧਾਵਤ, ਕਹਿੰਦੇ ਲੋਭ ਦੇ ਨਾਲ ਦਸਾਂ ਦਿਸ਼ਾਵਾਂ ਵਿੱਚੋਂ ਮੇਰਾ ਮਨ ਗ੍ਰਸਿਤ ਹੋਇਆ ਪਿਆ। ਆਸਾ ਲਾਗਿਓ ਧਨ ਕੀ ਰਹਾਉ। ਵੀ ਜਿਹੜਾ ਮੈਨੂੰ ਆਸ ਹੈ ਉਹ ਧਨ ਦੀ ਹੈ। ਕਬੀਰ ਕੋਡੀ ਕੋਡੀ ਜੋਰ ਕੈ ਜੋਰੇ ਲਾ ਕਰੋਰ, ਚਲਤੀ ਵਾਰ ਨਾ ਕਛ ਮਿਲਿਓ ਲੈ ਲੰਗੋਟੀ ਤੋਰ। ਇੱਕ ਇੱਕ ਜੋੜਦਿਆਂ ਕਰੋੜਾਂ ਜੋੜੇ ਨੇ, ਪਰ ਕਹਿੰਦੇ ਅਖੀਰ ਵੇਲੇ ਕਰੇ ਕੀ, ਆਪਣੀ ਲੰਗੋਟੀ ਲੈ ਕੇ ਤੁਰਦਾ ਬਣਦਾ ਹੈ, ਜਿਸਦਾ ਕੋਈ ਸੰਗੀ ਸਾਥੀ ਨਹੀਂ ਬਣਨਾ ਕਰਦਾ। ਕਹਿੰਦੇ ਇਸ ਲਈ ਕਹਿੰਦੇ ਇਹ ਧਨ ਦੀ ਆਸਾ ਵਿੱਚ ਲੱਗਿਆ, ਜਿਹਨੂੰ ਸਤਿਗੁਰੂ ਕਹਿੰਦੇ ਨੇ ਆਸਾ ਕਰੀਐ ਰਾਮ ਕੀ ਅਵਰ ਆਸ ਨਿਰਾਸ। ਧਨ ਇਕੱਠਾ ਕਰਕੇ ਅੱਜ ਤੱਕ ਕੋਈ ਵੀ ਸੁਖੀ ਨਹੀਂ ਹੋਇਆ। ਸੁਖ ਨਾ ਬਹੁਤ ਧਨ ਖਾਟੇ, ਸੁਖੀ ਨਹੀਂ ਹੈ ਬਹੁਤ ਧਨ ਇਕੱਠਾ ਕਰਕੇ। ਜੇ ਕੋਈ ਕਹਿ ਦੇ ਵੀ ਮੈਂ ਧਨ ਬਹੁਤ ਇਕੱਠਾ ਕਰ ਲਿਆ ਜੀ, ਸੁਖੀ ਹੋ ਗਿਆ, ਸਤਿਗੁਰੂ ਕਹਿੰਦੇ ਨੇ ਗਰੰਟੀ ਹੈ, ਕੋਈ ਮਾਇਆ ਵਿੱਚ ਕਿਨ ਹੀ ਤ੍ਰਿਪਤ ਨਾ ਪਾਈ, ਕੋਈ ਰੱਜਿਆ ਨਹੀਂ ਮਾਇਆ ਨਾਲ ਅੱਜ ਕੱਲ੍ਹ, ਅੱਜ ਤੱਕ ਨਹੀਂ ਕੋਈ ਰੱਜਿਆ। ਸਤਿਗੁਰੂ ਕਹਿੰਦੇ ਨੇ ਇਹ ਮਨ ਆਸ ਫਿਰ ਵੀ ਮਾਇਆ ਦੀ ਲਾਈ ਬੈਠਾ, ਧਨ ਦੌਲਤ ਦੀ ਲਾਈ ਬੈਠਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਸੁਖ ਕੈ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ, ਮੰਗੈ ਸੁਖ ਦੁੱਖ ਆਗਤ ਆਵ ਆਗਲ ਆਵੈ। ਕਹਿੰਦੇ ਮੰਗਦਾ ਸੁੱਖ ਹੈ ਤੈਨੂੰ ਦੁੱਖ ਆ ਜਾਂਦਾ, ਪਰ ਜੇ ਦੁੱਖ ਮੰਗੇ ਤਾਂ ਸੁੱਖ ਮਿਲ ਜਾਏ ਨਾ, ਪਰ ਇਹ ਮੰਗਦਾ ਹੀ ਸੁੱਖ ਹੈ। ਪਰ ਸਤਿਗੁਰੂ ਕਹਿੰਦੇ ਨੇ ਸੁੱਖ ਹੈ ਹੇਤ ਬਹੁਤ ਦੁੱਖ ਪਾਵਤ, ਸੁੱਖ ਦੇ ਕਾਰਨ ਬਹੁਤ ਦੁਖੀ ਹੁੰਦਾ ਹੈ। ਸੇਵ ਕਰਤ ਜਨ ਜਨ ਕੀ, ਸੇਵ ਸਾਰਿਆਂ ਦੀ ਥਾਂ ਦਰ ਦਰ ਤੇ ਸੇਵਾ ਕਰਦਾ ਫਿਰਦਾ, ਇੱਕ ਦੇ ਆਸਰੇ ਨਹੀਂ, ਕਿਉਂਕਿ ਇੱਕ ਬੇੜੀ 'ਚ ਪੈਰ ਰੱਖੇਗਾ ਤਾਂ ਪਾਰ ਉਤਰੇਗਾ, ਦੋ ਬੇੜੀਆਂ 'ਚ ਪੈਰ ਰੱਖਣ ਵਾਲਾ ਕੋਈ ਪਾਰ ਨਹੀਂ ਉਤਰਿਆ। ਵਿੱਚ ਜਦੋਂ ਸਮੁੰਦਰ ਦੀਆਂ ਲਹਿਰਾਂ ਦਾ ਛੱਲਾਂ ਆਉਂਦੀਆਂ ਨੇ, ਵਿੱਚ ਹੀ ਡੁੱਬ ਜਾਂਦਾ ਹੈ। ਦੁਆਰਹਿ ਦੁਆਰ ਸਾਂਝੋ ਪਡੋਲਤ ਨਹਿ ਸੁਧ ਰਾਮ ਭਜਨ ਕੀ। ਕਹਿੰਦੇ ਦੁਆਰਹਿ ਦੁਆਰ ਦਰ ਦਰ ਤੇ ਡੋਲਦਾ ਫਿਰਦਾ, ਕਿਵੇਂ ਭਟਕਦਾ ਫਿਰਦਾ ਹੈ? ਜੇ ਸੁਆਨ ਜਿਉਂ ਡੋਲਤ, ਜਿਵੇਂ ਕੁੱਤਾ ਆਪਣਾ ਪੇਟ ਭਰਨ ਲਈ ਰੋਟੀਆਂ ਲਈ ਟੁੱਕ ਲਈ ਬਾਹਰ ਦਰ ਦਰ ਤੇ ਘੁੰਮਦਾ ਫਿਰਦਾ, ਇਸ ਤਰ੍ਹਾਂ ਮਨੁੱਖ ਵੀ ਦਰ ਦਰ ਤੇ ਮੱਥੇ ਨੱਕ ਰਗੜਦਾ ਫਿਰਦਾ ਹੈ ਤੇ ਦਰ ਦਰ ਤੇ ਸੇਵਾ ਕਰਦਾ ਫਿਰਦਾ ਹੈ। ਸੁਧ ਨਾ ਰਾਮ ਭਜਨ ਕੀ, ਨਹਿ ਸੁਧ ਰਾਮ ਭਜਨ ਕੀ, ਕਦੇ ਨਾਮ ਜਪਣ ਦੀ ਕਦੇ ਸੁੱਧ ਹੀ ਨਹੀਂ ਲਈ, ਬਸ ਸੁੱਖ ਲਈ ਉਹ ਦਰ ਤੇ ਵੀ ਚੱਲ ਜਾ ਉਹ ਦਰ ਤੇ, ਪਰ ਆਇਆ ਜਿਹੜਾ ਕੰਮ ਕਰਨ ਲਈ, ਸੁੱਖ ਲੈਣ ਲਈ ਨਹੀਂ, ਮਨੁੱਖਾ ਜਾਮਾ ਸਫਲਾ ਕਰਨ ਲਈ ਆਇਆ, ਪਰ ਇਹ ਆਪਣੇ ਕੰਮ ਤੋਂ ਹੀ ਉਲਟਾ ਚੱਲੀ ਜਾਂਦਾ। ਦੇਖੋ ਕੈਸਾ ਸਮਾਂ ਹੈ। ਸਤਿਗੁਰੂ ਕਹਿੰਦੇ ਨੇ ਪਾਣੀ ਹਮੇਸ਼ਾ ਛਿਪ ਦੇ ਵੱਲ ਨੂੰ ਜਾਂਦਾ, ਇਹ ਤਾਂ ਪੂਰਬ ਵੱਲ ਨੂੰ ਚੱਲਦਾ ਹੈ। ਇਹ ਕਲਯੁਗ ਹੈ, ਕਲਯੁਗ ਹੈ। ਜਦੋਂ ਐਸੇ ਕੌਤਕ ਦਿਖਾਉਣ ਵਾਲਿਆਂ ਨੇ ਦਿਖਾਏ ਤੇ ਸਤਿਗੁਰਾਂ ਨੇ ਬਚਨ ਵੀ ਇਹੀ ਕੀਤੇ ਸਨ, ਕਹਿੰਦੇ ਕਲਯੁਗ ਦਾ ਸਮਾਂ ਆਏਗਾ, ਇਹ ਤਾਂ ਕੌਤਕ ਹੈ, ਪਰ ਕਲਯੁਗ ਦਾ ਸਮਾਂ ਆਏਗਾ, ਪਾਣੀ ਚੜ੍ਹਦਾ ਚੜ੍ਹਾਉਣ ਵੱਲ ਨੂੰ ਚੜ੍ਹੇਗਾ। ਤੇ ਅੱਜ ਕੱਲ੍ਹ ਦੇਖ ਸਕਦੇ ਹੋ ਸਭ ਦੀਆਂ ਹਰਕਤਾਂ ਵੀ ਐਸੀਆਂ ਨੇ, ਤੇ ਇੰਝ ਕਹਿ ਲਈਏ ਅੱਜ ਸਾਰਾ ਸਿਸਟਮ ਵੀ ਇਸ ਤਰ੍ਹਾਂ ਦਾ ਹੋ ਚੁੱਕਿਆ ਹੈ। ਤੇ ਸਤਿਗੁਰੂ ਕਹਿੰਦੇ ਨੇ ਡੋਲਤ ਨਹਿ ਸੁਧ ਰਾਮ ਭਜਨ ਕੀ, ਕਦੇ ਵੀ ਸੋਝੀ ਨਹੀਂ ਲੈਣੀ ਕਰਦਾ ਪਰਮਾਤਮਾ, ਸਿਮਰਨ ਦੀ, ਬੰਦਗੀ ਕਰਨ ਦੀ ਕਦੇ ਵੀ ਸੋਝ ਨਹੀਂ ਕਰਦਾ। ਦਰ ਦਰ ਤੇ ਕੁੱਤੇ ਦੇ ਵਾਂਗ ਡੋਲਦਾ ਫਿਰਦਾ, ਭਟਕਦਾ ਫਿਰਦਾ। ਮਾਨਸ ਜਨਮ ਅਕਾਰਤ ਖੋਵਤ, ਲਾਜ ਨ ਲੋਕ ਹਸਣ ਕੀ। ਕਹਿੰਦੇ ਇਹਨੂੰ ਸ਼ਰਮ ਵੀ ਨਹੀਂ ਆਉਂਦੀ, ਲੋਕ ਹੱਸਣਗੇ। ਕਦੇ ਕਦੇ ਨਾਮ ਨਹੀਂ ਜਪਿਆ, ਮਨੁੱਖਾ ਜਾਮਾ ਜਾਈ ਬਿਰਥਾ ਗਵਾ ਦਿੱਤਾ। ਲੋਕ ਵੀ ਹੱਸਦੇ ਨੇ, ਭਾਵ ਜੋ ਜਿਹਨੂੰ ਕਈ ਵਿਦਵਾਨਾਂ ਨੇ ਅਰਥ ਕੀਤੇ ਨੇ, ਪਿੱਤਰ ਲੋਕ ਵੀ ਹੱਸਦੇ ਨੇ, ਕੀ ਕਹਿਣਗੇ ਵੀ ਆਇਆ ਮਨੁੱਖੇ ਜਾਮੇ 'ਚ ਸਿਆਸੀ ਛੱਡ ਗਏ ਆ, ਪਰ ਸਾਡੀ ਅੰਸਦਾਸ ਦੇਖੋ ਨਾਮ ਤੋਂ ਹੀ ਨਹੀਂ ਹੋਈ, ਮਨੁੱਖਾ ਜਾਮਾ ਅਕਾਰਥ ਬਿਰਥਾ ਗਵਾ ਰਹੀ ਹੈ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਨਾਨਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਹੇ ਭਾਈ ਹਰ ਜਸ ਕਿਉਂ ਨਹੀਂ ਗਾਵਤ, ਕਿਉਂ ਪ੍ਰਮਾਤਮਾ ਦਾ ਗੁਣ ਨਹੀਂ ਗਾਉਂਦਾ? ਇਹ ਨਹੀਂ ਵੀ ਇੱਕ ਅੰਮ੍ਰਿਤ ਵੇਲੇ, ਕਹਿੰਦੇ ਸਾਰਾ ਦਿਨ ਗਾ, ਉਠਤ ਬੈਠਤ ਸੋਵਤ ਧਿਆਈਐ ਮਾਰੇ ਚਲਤ ਹਰ ਗਾਈਐ। ਜਦੋਂ ਸਮਾਂ ਮਿਲਦਾ ਹੈ, ਪਰ ਮਾਫ ਕਰਨਾ, ਨਿੰਦਿਆ ਚੁਗਲੀ ਤੁਰਦਿਆਂ ਫਿਰਦਿਆਂ ਕੰਮ ਕਾਰ ਕਰਦਿਆਂ ਕਰ ਲੈਂਦਾ ਹੈ, ਪਰ ਸਿਮਰਨ ਇਸ ਮਨੁੱਖ ਤੋਂ ਨਹੀਂ ਹੁੰਦਾ। ਸਿਮਰਨ ਕਹਿੰਦਾ ਵੀ ਇੱਕ ਹੀ ਸਮਾਂ ਬਸ ਠੀਕ ਹੈ, ਅੰਮ੍ਰਿਤ ਵੇਲਾ, ਸੰਧਿਆ ਵੇਲਾ, ਦਿਨੇ ਵੀ ਸਿਮਰਨ ਕਰ, ਵਾਹਿਗੁਰੂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰ, ਕੋਈ katha ਵਿਚਾਰ, ਕੋਈ ਕੀਰਤਨ ਬਾਣੀ ਸੁਣਨੀ ਕਰ। ਹਰ ਕਹਿੰਦੇ ਨਾਨਕ ਹਰ ਜਸ ਕਿਉਂ ਨਹੀਂ ਗਾਵਤ, ਹੈ ਭਾਈ ਕਿਉਂ ਪਰਮਾਤਮਾ ਦਾ ਨਾਮ ਨਹੀਂ ਜਪਦਾ? ਕੁਮਤ ਬਿਨਾਸੈ ਤਨ ਕੀ। ਕਹਿੰਦੇ ਜਿਹੜੀ ਭੈੜੀ ਮੱਤ ਹੈ ਇਹ ਨਾਸ਼ ਹੋ ਜਾਏਗੀ ਮਨ ਦੀ, ਇਹ ਤਨ ਦੀ ਜਿਹੜੀ ਭੈੜੀ ਮੱਤ ਹੈ ਇਹ ਖਤਮ ਹੋ ਜਾਏਗੀ। ਪਰ ਕਦੋਂ? ਜਦੋਂ ਨਾਮ ਜਪੇਗਾ। ਕਿਉਂ ਸ਼ਰਮ ਨਹੀਂ ਕਰਦਾ, ਕਿਉਂ ਹਿਆ ਨਹੀਂ ਕਰਦਾ, ਕਿਉਂ ਨਾਮ ਜਪਦਾ ਨਹੀਂ, ਕਿਉਂ ਨਾਮ ਜਪਣ ਦੀ ਸੁੱਧ ਨਹੀਂ ਲੈਂਦਾ? ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਅਰਜਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੂਟੀਐ, ਖਿਣ ਖਿਣ ਭੂਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ। ਜਿਉ ਹੋਵੈ ਸਾਹਿਬ ਸੇ ਮਿਲ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।